ਰਵਨੀਤ ਬਿੱਟੂ ਦੇ ਵੱਲੋਂ ਰਾਹੁਲ ਗਾਂਧੀ ਨੂੰ ਅਪਸ਼ਬਦ ਬੋਲੇ ਜਾਣ ਤੋਂ ਬਾਅਦ ਮਾਮਲਾ ਕਾਫੀ ਗਰਮਾਇਆ ਹੋਇਆ ਹੈ। ਸੋ ਇਸੇ ਨੂੰ ਲੈ ਕੇ ਕਾਂਗਰਸ ਸੇਵਾ ਦਲ ਦੇ ਵੱਲੋਂ ਭਾਜਪਾ ਦੇ ਦਫ਼ਤਰ ਅੱਗੇ ਪ੍ਰਦਰਸ਼ਨ ਕੀਤਾ ਗਿਆ। ਜੀ ਹਾਂ, ਉਹਨਾਂ ਦਾ ਕਹਿਣਾ ਹੈ ਕਿ ਰਵਨੀਤ ਬਿੱਟੂ, ਜਿਨ੍ਹਾਂ ਨੂੰ ਤਿੰਨ ਵਾਰ ਕਾਂਗਰਸ ਨੇ ਐਮਪੀ ਬਣਾਇਆ, ਇੱਕ ਅਨੰਦਪੁਰ ਤੋਂ ਤੇ ਦੋ ਵਾਰ ਲੁਧਿਆਣੇ ਤੋਂ, ਤੇ ਉਸ ਤੋਂ ਬਾਅਦ ਹੀ ਉਹ ਭਾਜਪਾ ਦੇ ਜਦੋਂ ਦੇ ਗਏ ਨੇ ਤੇ ਕਾਂਗਰਸ ਦੇ ਬਾਰੇ ਉਲਟ-ਪੁਲਟ ਬੋਲ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਸਭ ਕੁਝ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਦੇਸ਼ ਕਾ ਬਲ ਸੇਵਾ ਦਲ। ਇੱਕ ਹੀ ਹੋਇਆ, ਮੋਦੀ ਮੋਇਆ। ਇੱਕ ਹੀ ਹੋਇਆ, ਬਿੱਟੂ ਮੋਇਆ। ਇੱਕ ਹੀ ਹੋਇਆ, ਬਿੱਟੂ ਮੋਇਆ। ਇੱਕ ਹੀ ਹੋਇਆ, ਬਿੱਟੂ ਮੋਇਆ। ਰਵਨੀਤ ਸਿੰਘ ਬਿੱਟੂ ਹਾਏ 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 ਹਾਏ। ਰਵਨੀਤ ਸਿੰਘ ਬਿੱਟੂ ਹਾਏ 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 ਹਾਏ। ਰਵਨੀਤ ਸਿੰਘ ਬਿੱਟੂ ਹਾਏ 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 ਹਾਏ।
ਪ੍ਰਧਾਨ ਜੀ, ਕੀ ਨਾਮ ਹੈ ਜੀ, ਕਿਹੜੀ ਪਾਰਟੀ ਹੈ ਜੀ, ਤੁਸੀਂ ਬਿੱਟੂ ਦੇ ਖਿਲਾਫ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਅੱਜ ਅਸੀਂ ਕਾਂਗਰਸ ਸੇਵਾ ਦਲ ਵੱਲੋਂ ਇੱਥੇ ਪ੍ਰਦਰਸ਼ਨ ਕਰਨ ਆਏ ਹਾਂ। ਸਾਡੇ ਜ਼ਿਲ੍ਹਾ ਪ੍ਰਧਾਨ ਆਸ਼ੀਸ਼ ਅਵਸਤੀ ਜੀ, ਲੁਧਿਆਣਾ ਅਰਬਨ ਦੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਸੇਵਾ ਦਲ ਦੇ, ਇਹਨਾਂ ਦੀ ਅਗਵਾਈ ਵਿੱਚ ਇੱਥੇ ਚ- ਧਰਨੇ ਦਾ ਇੰਤਜ਼ਾਮ ਕੀਤਾ ਗਿਆ।
ਜੀ।
ਸਾਰੇ ਇਲਾਕੇ ਤੋਂ ਸਟੇਟ ਬਾਡੀ ਦੇ ਸਾਡੇ ਬੰਦੇ, ਵਾਈਸ ਪ੍ਰਧਾਨ, ਜਨਰਲ ਸੈਕਟਰੀ ਔਰ ਨਾਲ ਜ਼ਿਲ੍ਹਾ ਪ੍ਰਧਾਨ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਆ। ਅੱਜ ਜਿਹੜਾ ਧਰਨੇ ਦਾ ਮਕਸਦ ਸੀ, ਉਹ ਇਹ ਸੀ ਕਿ ਜਿਹੜਾ ਰਵਨੀਤ ਸਿੰਘ ਬਿੱਟੂ, ਜਿਹੜਾ ਕਿ ਅੱਜ ਆਰਐਸਐਸ ਔਰ ਬੀਜੇਪੀ ਦੇ ਮੋਢਿਆਂ ਤੇ ਚੜ੍ਹ ਕੇ ਜਿਹੜਾ ਰਾਹੁਲ ਗਾਂਧੀ ਜੀ ਦੇ ਖਿਲਾਫ ਕੁਪ੍ਰਚਾਰ ਕਰ ਰਿਹਾ, ਕਿ ਇਹੋ ਜਿਹੀ ਸ਼ਬਦਾਵਲੀ ਸੰਵਿਧਾਨਕ ਪਦ ਦੇ ਉੱਤੇ ਬੈਠੇ ਹੋਏ ਵਿਅਕਤੀ ਨੂੰ ਨਹੀਂ ਕਰਨੀ ਚਾਹੀਦੀ। ਅੱਜ ਜਿਹੜੇ ਅਹੁਦੇ ਤੇ ਉਹ ਬੈਠੇ ਆ, ਉਹ ਅੱਜ ਦੇਸ਼ ਦੇ ਮੰਤਰੀ ਆ, ਕਿਸੇ ਪਾਰਟੀ ਔਰ ਸੰਸ- ਉਹ ਬਾਅਦ ਦੀ ਗੱਲ ਹੈ, ਪਰ ਇੱਕ ਸੰਸਦ ਦੇ ਵਿੱਚ ਇੱਕ ਆਪੋਜੀਸ਼ਨ ਦਾ ਲੀਡਰ, ਉਹ ਵੀ ਇੱਕ ਸੰਵਿਧਾਨਕ ਪਦ ਦੇ ਉੱਤੇ ਹੈ ਔਰ ਉਸ ਵਿਅਕਤੀ, ਜਿਸ ਵਿਅਕਤੀ ਨੇ ਇਸ ਦਾ ਪੋਲੀਟੀਕਲ ਕੈਰੀਅਰ ਬਣਾਇਆ ਹੋਵੇ ਰਾਹੁਲ ਗਾਂਧੀ ਜੀ ਨੇ ਰਵਨੀਤ ਸਿੰਘ ਬਿੱਟੂ ਨੂੰ ਯੂਥ ਪ੍ਰਧਾਨ ਤੋਂ ਲੈ ਕੇ ਤਿੰਨ ਵਾਰ ਐਮਪੀ ਬਣਾਇਆ ਔਰ ਇੰਨਾ ਸਨਮਾਨ ਦਿੱਤਾ ਕਿ ਸ਼ਾਇਦ ਉਹਦੇ ਕਾਬਲ ਵੀ ਹੈ ਨਹੀਂ ਸੀ, ਪਰ ਕਈ ਵਾਰੀ ਉਹ ਮਤਲਬ ਕਈ ਵਾਰੀ ਜ਼ਿਆਦਾ ਮਾਨ ਸਨਮਾਨ ਦਿੱਤਾ ਹੋਇਆ ਵੀ ਖਰਾਬ ਕਰ ਜਾਂਦਾ, ਉਹ ਚੀਜ਼ ਹੋਈ ਆ।
ਜੀ।
ਮੈਂ ਇੱਥੇ ਜੋ ਸ਼ਬਦਾਵਲੀ ਰਵਨੀਤ ਸਿੰਘ ਬਿੱਟੂ ਨੇ ਬੋਲੀ ਆ, ਉਹਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦਾ।
ਜੀ।
ਰਾਹੁਲ ਗਾਂਧੀ ਵਰਗੇ ਵਿਅਕਤੀ ਨੂੰ, ਜਿਸ ਦਾ ਪਰਿਵਾਰ ਦਾ ਪਿਛੋਕੜ ਇੱਕ ਇਹੋ ਜਿਹਾ ਇਤਿਹਾਸ ਹੈ, ਇੰਦਰਾ ਗਾਂਧੀ ਜੀ ਦੀ ਗੱਲ ਕਰ ਲਈਏ, ਰਾਜੀਵ ਜੀ ਦੀ ਗੱਲ ਕਰ ਲਈਏ, ਅੱਤਵਾਦ ਦੇ ਖਿਲਾਫ ਲੋਹਾ ਲੈਂਦੇ ਹੋਏ ਇਸ ਦੇਸ਼ ਦੇ ਉੱਤੇ ਕੁਰਬਾਨ ਹੋ ਗਏ ਉਹਨਾਂ ਨੂੰ ਅੱਤਵਾਦੀ ਕਹਿਣਾ, ਵੱਖਵਾਦੀ ਕਹਿਣਾ, ਮੈਂ ਕਹਿੰਦਾ ਸ਼ੇਮ ਔਨ ਰਵਨੀਤ ਸਿੰਘ ਬਿੱਟੂ।
ਜੀ।
ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਜਿਹੇ ਵਿਅਕਤੀ ਦੇ ਖਿਲਾਫ, ਜਿਸ ਵਿਅਕਤੀ ਨੇ ਅਠੱਤੀ ਸੌ ਕਿਲੋਮੀਟਰ ਦੀ ਯਾਤਰਾ ਪੈਦਲ ਚੱਲ ਕੇ ਦੇਸ਼ ਨੂੰ ਜਗਾਇਆ ਹੋਵੇ, ਦੇਸ਼ ਦੇ ਵਿੱਚ ਸੰਵਿਧਾਨ ਦੀ ਲੜਾਈ ਲੜੀ ਹੋਵੇ, ਦੇਸ਼ ਦੇ ਯੁਵਾ ਨੂੰ ਯੂਥ ਦੀ ਲੜਾਈ ਲੜੀ ਹੋਵੇ, ਦੇਸ਼ ਦੇ ਰੋਜ਼ਗਾਰ ਨੌਜਵਾਨਾਂ ਦੇ ਰੋਜ਼ਗਾਰ ਦੀ ਲੜਾਈ ਲੜ ਰਿਹਾ, ਅੱਜ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਇਹੋ ਜਿਹੇ ਵਿਅਕਤੀ ਦੇ ਖਿਲਾਫ ਰਵਨੀਤ ਸਿੰਘ ਬਿੱਟੂ ਨੇ ਜੋ ਇਹ ਰਵੱਈਆ ਅਪਣਾਇਆ, ਕਾਂਗਰਸ ਸੇਵਾ ਦਲ ਅੱਜ ਇੱਥੇ ਉਹਦਾ ਘੋਰ ਵਿਰੋਧ ਕਰਦਾ ਹੈ।
ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਪਹਿਲਾਂ ਵੀ ਇਹ ਘੋਸ਼ਣਾ, ਤੁਸੀਂ Facebook ਤੇ ਜਾਂ ਹੋਰ ਚੈਨਲਾਂ 'ਤੇ ਤੁਸੀਂ ਦੇਖ ਸਕਦੇ ਹੋ, ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ ਕਿ ਜਿੱਥੇ ਜਿੱਥੇ ਰਵਨੀਤ ਸਿੰਘ ਬਿੱਟੂ ਜਾਊਗਾ, ਕਾਂਗਰਸ ਸੇਵਾ ਦਲ ਉਹਦਾ ਵਿਰੋਧ ਕਰੂਗਾ। ਚਾਹੇ ਕਿਸੇ ਸ਼ਹਿਰ 'ਚ ਚੱਲ ਜਾਵੇ, ਪੰਜਾਬ ਦੇ ਅੰਦਰ ਕਾਂਗਰਸ ਸੇਵਾ ਦਲ ਉਹਨੂੰ ਕਿਸੇ ਵੀ ਸਭਾ ਦੇ ਵਿੱਚ ਖਾਲੀ ਨਹੀਂ ਵਾਪਸ ਜਾਣ ਦਊਗਾ। ਜਿੱਥੇ ਜਾਊਗਾ, ਸੇਵਾ ਦਲ ਉਹਦਾ ਡਟ ਕੇ ਵਿਰੋਧ ਕਰੂਗਾ।
ਬਿੱਟੂ ਜੀ ਤੇ ਪਰਚਾ ਵੀ ਹੋਇਆ ਕੋਈ ਮੈਂਗਲੋਰ?
ਬਿਲਕੁਲ, ਉਹਨਾਂ ਦੇ ਉੱਤੇ ਦੋ ਜਗ੍ਹਾ ਤੇ ਪਰਚਾ ਹੋ ਚੁੱਕਾ ਆ, ਜੋ ਮੇਰੀ ਜਾਣਕਾਰੀ ਆ।
ਜੀ
ਹੋ ਸਕਦਾ ਇੱਕ ਜਗ੍ਹਾ ਹੋਇਆ, ਲੇਕਿਨ ਪਰਚਾ ਹੋ ਗਿਆ।
ਜੀ ਤੁਸੀਂ ਕੀ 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 ਸਰ ਅਹ, ਮੰਗ ਕੀ ਕਰੋਗੇ ਤੁਸੀਂ?
ਇੱਕ ਜਗ੍ਹਾ ਹੋਇਆ, ਦੋ, ਇੱਕ ਤਾਂ ਕਰਨਾਟਕਾ 'ਚ ਹੋਇਆ। ਅਸੀਂ ਮੰਗ ਇਹ ਕਰਦੇ ਹਾਂ ਕਿ ਪਹਿਲਾਂ ਤਾਂ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੇ ਵਿਅਕਤੀ ਨੂੰ ਉਹਦੇ ਖਿਲਾਫ ਸੰਗਿਆਨ ਲਵੇ, ਉਹਨੂੰ ਮੰਤਰੀ ਪਦ ਤੋਂ ਅਸਤੀਫਾ ਲਵੇ ਕਿ ਇੱਕ ਦੇਸ਼ ਦੇ ਆਪੋਜੀਸ਼ਨ ਲੀਡਰ ਆਫ ਆਪੋਜੀਸ਼ਨ ਜਿਹੜਾ ਆ।
ਅਸਤੀਫਾ ਸਰ ਉਹ ਸਰਕਾਰ ਚਾਹੂਗੀ, ਉਹਨੇ ਦੇਣੀ ਕਿ ਨਹੀਂ ਦੇਣੀ?
ਨਹੀਂ, ਸਾਡੀ ਮੰਗ ਹੈ, ਅਸੀਂ ਮੰਗ ਕਰਦੇ ਹਾਂ, ਬਿਲਕੁਲ ਮੰਗ ਕਰਦੇ ਹਾਂ ਔਰ ਜਾਇਜ਼ ਮੰਗ ਹੈ।
ਤੁਸੀਂ ਮੰਗ ਕਰਦੇ ਹੋ, ਕਾਂਗਰਸ ਮੰਗ ਕਰ ਰਿਹਾ।
ਇਹ ਲੋਕ ਜੇ ਕਿਸੇ
ਲੋਕਤੰਤਰ ਦਾ ਅਧਿਕਾਰ ਹੈ।
ਆਨਾ ਤੁਹਾਡੇ ਵੱਲ ਵੀ ਆ ਗਏ
ਇਹ ਲੋਕ ਜੇ ਕਿਸੇ ਕਾਂਗਰਸ ਪਾਰਟੀ 'ਚ ਕੋਈ ਬੰਦਾ ਕਿਤੇ ਮਾੜੀ ਜੀ ਸ਼ਬਦਾਵਲੀ ਇੱਧਰ ਉੱਧਰ ਵੀ ਕਰ ਦਿੰਦਾ ਤੇ ਲੋਕ ਅਸਤੀਫੇ ਮੰਗਣ ਲੱਗ ਪੈਂਦੇ ਆ, ਤੇ ਇਸ ਵਿਅਕਤੀ ਨੇ ਤੇ ਰਾਹੁਲ ਗਾਂਧੀ ਦੇ ਖਿਲਾਫ ਇਹੋ ਜਿਹੀ ਗੱਲ ਕੀਤੀ, ਜਿਹੜਾ ਲੀਡਰ ਆਫ ਆਪੋਜੀਸ਼ਨ ਹੈ, ਕਾਂਗਰਸ ਦਾ ਚਿਹਰਾ ਹੈ, ਆਉਣ ਵਾਲਾ ਭਵਿੱਖ ਹੈ ਦੇਸ਼ ਦਾ, ਉਹਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਕੀਤੀ ਜਿਹਨੂੰ ਕਾਂਗਰਸ ਪਾਰਟੀ, ਚਾਹੇ ਕਾਂਗਰਸ ਦਾ ਕੋਈ ਵੀ ਵਿੰਗ ਹੋਵੇ, ਉਹ ਬਰਦਾਸ਼ਤ ਨਹੀਂ ਕਰੂ।
ਜੀ। ਜੀ
ਔਰ ਸੇਵਾ ਦਲ ਤਾਂ ਕਿਉਂਕਿ ਕਾਂਗਰਸ ਦਾ ਇੱਕ ਫਰੰਟਲ ਆਰਗੇਨਾਈਜੇਸ਼ਨ ਹੈ ਜਿਸ ਨੇ ਇਸ ਦੇਸ਼ ਦੇ ਵਿੱਚੋਂ ਗੋਰਿਆਂ ਨੂੰ ਭਜਾਇਆ। ਜੇ ਗੋਰੇ ਭਜਾਏ ਤੇ ਚੋਰ ਕੀ ਹੈ? ਇਸ ਕਰਕੇ ਸੇਵਾ ਦਲ ਨੇ ਨਾਰਾ ਦਿੱਤਾ ਕਿ पहले लड़े थे गोरों से, अब लड़ेंगे चोरों से। उनके हाथ में डंडा है, हमारे हाथ में झंडा है। ਆਰਐਸਐਸ ਦੇ ਹੱਥ 'ਚ ਡੰਡਾ ਹੈ, ਕਾਂਗਰਸ ਸੇਵਾ ਦਲ ਦੇ ਹੱਥ ਤਿਰੰਗਾ ਹੈ। ਅਸੀਂ ਤਿਰੰਗੇ ਦੇ ਨਾਲ ਲੜਾਈ ਲੜਾਂਗੇ। ਡੰਡੇ ਨਾਲ ਲੋਕਾਂ ਨੂੰ ਡਰਾ ਰਹੇ, ਪਰ ਕਾਂਗਰਸ ਪਾਰਟੀ ਡਰਨ ਵਾਲੀ ਪਾਰਟੀ ਨਹੀਂ ਹੈ। ਇਹ ਸ਼ਹਾਦਤਾਂ ਨਾਲ, ਕੁਰਬਾਨੀਆਂ ਨਾਲ ਬਣੀ ਹੋਈ ਪਾਰਟੀ ਹੈ। ਅੱਜ ਅਸੀਂ ਇਸ ਇਹੀ ਮੰਗ ਨੂੰ ਲੈ ਕੇ ਇੱਥੇ ਆਏ ਹਾਂ ਕਿ ਰਵਨੀਤ ਸਿੰਘ ਬਿੱਟੂ ਦਾ ਅਸਤੀਫਾ ਲਿੱਤਾ ਜਾਵੇ ਔਰ ਕਾਂਗਰਸ ਸੇਵਾ ਦਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਜਿੱਥੇ ਰਵਨੀਤ ਸਿੰਘ ਬਿੱਟੂ ਜਾਊਗਾ, ਉਹਦਾ ਵਿਰੋਧ ਕਰੇ।
ਮੈਂ ਸ਼ੀਸ਼ ਬਸਤੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਸੇਵਾ ਦਲ ਲੁਧਿਆਣਾ।
ਪ੍ਰਧਾਨ ਜੀ, ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ,
ਦੇਖੋ ਜੀ, ਅਸੀਂ ਰਵਨੀਤ ਬਿੱਟੂ ਦੇ ਖਿਲਾਫ ਅੱਜ ਧਰਨਾ ਆਯੋਜਨ ਕੀਤਾ ਸੀਗਾ।
ਕੀ ਕਾਰਨ ਕੀ ਸਰ?
ਕਾਰਨ ਇਹਦੀ ਸ਼ਬਦਾਵਲੀ ਹੈ ਜੀ, ਜਿਹੜੀ ਪਾਰਟੀ ਨੇ ਤਿੰਨ ਵਾਰ ਇਹਨੂੰ ਐਮਪੀ ਬਣਾਇਆ ਹੋਵੇ, ਪਹਿਲੀ ਵਾਰ ਅਨੰਦਪੁਰ ਸਾਹਿਬ ਤੋਂ, ਦੋ ਵਾਰ ਲੁਧਿਆਣਾ ਤੋਂ, ਜਿਹੜੀ ਥਾਲੀ 'ਚ ਖਾਣਾ ਉੱਥੇ ਛੇਦ ਕਰਨਾ, ਇਹ ਗੱਲ ਹਜਮ ਲਾਇਕ ਨਹੀਂ ਹੈ। ਸ਼ਹੀਦਾਂ ਦੇ ਪਰਿਵਾਰ ਤੋਂ, ਜਿਨ੍ਹਾਂ ਨੇ ਕਾਂਗਰਸ ਪਰਿਵਾਰ ਦੇ ਵਿੱਚ ਰਾਹੁਲ ਗਾਂਧੀ ਨੇ, ਇੰਦਰਾ ਗਾਂਧੀ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦੇ ਪਰਿਵਾਰ ਨੂੰ ਫਾਲਤੂ ਦੀਆਂ ਗੱਲਾਂ ਕਰਨੀਆਂ ਤੇ ਉਗਰਵਾਦ ਦੱਸਣਾ, ਇਹ ਤਾਂ ਬੜੀ ਗਲਤ ਤੇ ਨਿੰਦਿਆਯੋਗ ਹੈ। ਇਸ ਲਈ ਇਸ ਦੀ ਅਸੀਂ ਲੁਧਿਆਣਾ ਇਹਨਾਂ ਦੇ ਹੈੱਡਕੁਆਟਰ 'ਚ ਅੱਜ ਘਿਰਾਓ ਕੀਤਾ ਸੀ। ਇਹ ਸਾਡੀ ਪਹਿਲੀ ਮੰਗ ਆ।
ਜੀ।
ਇਸ ਤੋਂ ਬਾਅਦ ਦੇਖੋ, ਅੱਜ ਇਹ ਪ੍ਰਦਰਸ਼ਨ ਨਾਲ ਅਗਰ ਨਹੀਂ ਅਸਰ ਹੋਇਆ ਤਾਂ ਦੂਜਾ ਅਸੀਂ ਇਹਦੀ ਕੋਠੀ ਦੇ ਬਾਹਰ ਧਰਨਾ ਦੇਵਾਂਗੇ। ਜਿੱਥੇ ਵੀ ਇਹ ਪੰਜਾਬ 'ਚ ਆਇਆ, ਅਸੀਂ ਸੇ ਕਾਂਗਰਸ ਸੇਵਾ ਦਲ ਇਹਦਾ ਘਿਰਾਵ ਕਰੂਗੀ।
ਕਿੱਥੇ ਕੋਠੀ ਕਿੱਥੇ ਇਹਨਾਂ ਦੀ?
ਪਾ- ਪਾਇਲ ਦੇ ਵਿੱਚ।
ਫਾਈਲ ਵਿੱਚ ਕਰੋਗੇ ਇਹਨਾਂ ਦੇ ਕਿ ਉੱਥੇ ਇਹ ਖਰਾਬ ਕਰੋਗੇ ਤੁਸੀਂ?
ਹਾਂਜੀ, ਬਿਲਕੁਲ ਕਰਾਂਗੇ ਜੀ। ਜਿੱਦਣ ਸਾਨੂੰ ਪਤਾ ਲੱਗ ਗਿਆ ਪੰਜਾਬ 'ਚ ਜਿੱਥੇ ਵੀ ਆਇਆ, ਅਸੀਂ ਉੱਥੇ ਘਿਰਾਵ ਕਰਾਂਗੇ ਇਹਦਾ।
City home news ਲਈ ਵਿਕਾਸ ਦੀ ਰਿਪੋਰਟ।